ਵਾਹਿਗੁਰੂ ਸਾਹਿਬ ਜੀਓ ਜੈ ਸ੍ਰੀ ਮਹਲਾ 5 ਕੋਈ ਜਨ ਹਰ ਸੋਦੇ ਚਰਨ ਗਉ ਬਕੁ ਸੁਭਰਸਨਾ ਦੀਜੈ pran apur ਕੋਈ ਜਨ ਹਰਿ ਸਿਉ ਨਰਨ ਗਾਉ ਬਕੁ ਸ਼ੁਭ ਰਸਨਾ ਦੀਜ ਪ੍ਰਾਨਯ ਕੋਰ ਰਹਾ ਮਨ ਤਨ ਨਿਰਮਲ ਕਰਤ ਕੇਯਾਰੋ ਹਰ ਸਿਰ ਤੇ ਸੁਦਾ ਸੰਜੂਰ ਯਾਰਸ ਮੈਂ ਮਗਨ ਹੋਤ ਕਿਰਪਾ ਤੇ ਮਾ ਵਿਖਿਆ ਤੇ ਚਿਤੋ ਤੁੰਗਰੀ ਹੋਰ ਅਪੈ ਪਦદાન ਸਿਮਰੰਦੇ ਸਵਾਮੀ ਕੋ ਪ੍ਰਭ ਨਾਨਕ ਬਖ ਜਿਤ ਚਿਤੋ ਤੁਮਰੀ ਹੋਰ ਆਪੈ ਪਦ ਦਾਸ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ ਛੋੜ ਵਾਹਿਗੁਰੂ ਜੀ ਕਾ ਖਾਲਸਾ ਵਾਹਿ